ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਦੇਸੀ ਟਿੰਡੋ ਦੀ ਸਬਜ਼ੀ। ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਆਪਾਂ ਅੱਜ ਇਹ ਦੇਸੀ ਟਿੰਡੋ ਦੀ ਸਬਜ਼ੀ ਬਣਾਵਾਂਗੇ ਨਾ, ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣੂਗੀ। ਬਸ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਹਾਂਜੀ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਅੱਧਾ ਕਿਲੋ ਦੇਸੀ ਟਿੰਡੋ ਲਈਆਂ। ਦੇਸੀ ਟਿੰਡੋ ਆਪਾਂ ਬਹੁਤ ਹੀ ਨਰਮ ਤੇ ਵਧੀਆ ਜਿਹੀਆਂ ਲਈਆਂ ਹੈਗੀਆਂ। ਇਹ ਬਿਲਕੁਲ ਪੱਕੀਆਂ ਨਹੀਂ ਹੁੰਦੀਆਂ ਗਾ, ਜਿਹੜੀਆਂ ਆਪਾਂ ਨਰਮ ਜਿਹੀਆਂ ਲੱਗੇ ਟਿੰਡੋ, ਇਹਨਾਂ ਦੀ ਸਬਜ਼ੀ ਸਵਾਦ ਬਣਦੀ ਹੈਗੀ ਆ। ਨਾ ਜ਼ਿਆਦਾ ਵੱਡੀਆਂ ਟਿੰਡੋ ਲਈਆਂ ਤੇ ਨਾ ਹੀ ਜ਼ਿਆਦਾ ਆਪਾਂ ਛੋਟੀਆਂ ਟਿੰਡੋ ਲਈਆਂ, ਮੀਡੀਅਮ ਜਿਹਾ ਸਾਈਜ਼ ਆਪਾਂ ਇਹ ਟਿੰਡੋ ਦਾ ਲਿਆ ਗਾ। ਇਹ ਸਬਜ਼ੀ ਬਹੁਤ ਵਧੀਆ ਬਣੂਗੀ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਦੋ ਲਏ ਆਪਾਂ ਟਮਾਟਰ, ਦੋ ਲਏ ਆਪਾਂ ਪਿਆਜ਼। ਹੁਣ ਆਪਾਂ ਇੱਕ ਚੋਪਰ ਲੈ ਲਿਆ, ਚੋਪਰ ਦੇ ਵਿੱਚ ਹੁਣ ਆਪਾਂ ਟਮਾਟਰ ਪਾ ਦਾਂਗੇ ਕੱਟ ਕੇ। ਵੈਸੇ ਵੀ ਤੁਸੀਂ ਬਰੀਕ ਬਰੀਕ ਟਮਾਟਰ ਨੂੰ ਕੱਟ ਸਕਦੇ ਆ, ਪੇਸਟ ਵੀ ਇਹਨਾਂ ਦਾ ਬਣਾ ਸਕਦੇ ਆ, ਉਹ ਤਾਂ ਜਿਵੇਂ ਆਪਣੀ ਮਰਜ਼ੀ ਆ ਤੜਕਾ ਲਾਉਣ ਦੀ ਸਬਜ਼ੀ ਨੂੰ, ਉਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂ। ਪਰ ਮੈਂ ਚੋਪਰ ਦੇ ਵਿੱਚ ਚੌਪ ਕਰੂੰਗੀ। ਇਹਨਾਂ ਨੂੰ ਪਹਿਲਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਟਮਾਟਰ ਨੂੰ ਆਪਾਂ ਪਾ ਤਾ ਗਾ, ਹੁਣ ਪਾ ਦਾਂਗੇ ਪਿਆਜ਼। ਰਿਕੁਐਸਟ ਹੈ ਕਿ ਤੁਸੀਂ ਨਾ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਅੱਗੇ। ਬਰੀਕ ਬਰੀਕ ਦੇਖੋ, ਹੁਣ ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਟਿੰਡੋ ਚੀਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਟਿੰਡੋ ਨੂੰ ਛਿੱਲ ਲਾਂਗੇ। ਇਸ ਤਰ੍ਹਾਂ ਆਪਾਂ ਕਰਦੇ ਦੇ ਨਾਲ ਹੀ ਛਿੱਲਾਂਗੇ। ਇਹਨੂੰ ਵੀ ਆਪਾਂ ਹਟਾ ਦਾਂਗੇ, ਇਧਰੋਂ ਵੀ ਆਪਾਂ ਹੁਣ ਕਰਦੇ ਦੇ ਨਾਲ ਹਟਾ ਦਾਂਗੇ। ਤੇ ਹਲਕਾ ਹਲਕਾ ਜਿਹਾ ਛਿੱਲਣਾ ਇਹਨਾਂ ਨੂੰ, ਜ਼ਿਆਦਾ ਨਹੀਂ ਗਾ ਛਿੱਲਣਾ ਗਾ, ਬਸ ਹਲਕਾ ਹਲਕਾ ਜਿਹਾ ਛਿੱਲ ਲਾਂਗੇ। ਜਦੋਂ ਵੀ ਆਪਾਂ ਦੇਸੀ ਟਿੰਡੋ ਦੀ ਸਬਜ਼ੀ ਬਣਾਉਣੀ ਆ, ਟਿੰਡੋ ਕੱਚੀਆਂ ਹੋਣੀਆਂ ਚਾਹੀਦੀਆਂ, ਫੇਰ ਹੀ ਸਬਜ਼ੀ ਸਵਾਦ ਬਣਦੀ ਹੈਗੀ ਆ। ਹਲਕਾ ਹਲਕਾ ਜਿਹਾ ਟਿੰਡੋ ਨੂੰ ਛਿੱਲ ਕੇ ਨਾ ਇਧਰ ਸਾਈਡ ਤੇ ਰੱਖ ਦਾਂਗੇ। ਇਹ ਟਿੰਡੋ ਨੂੰ ਵੀ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਬਸ ਐਦਾਂ ਹੀ ਆਪਾਂ ਸਾਰੀਆਂ ਟਿੰਡੋ ਛਿੱਲ ਲਾਂਗੇ। ਹਾਂਜੀ, ਸਾਰਾ ਟਿੰਡੋ ਆਪਾਂ ਛਿੱਲ ਲਈਆਂ ਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਗਾ, ਇਸ ਤਰ੍ਹਾਂ ਆਪਾਂ ਕਰਦੇ ਦੇ ਨਾਲ ਨਾ ਇਸ ਤਰ੍ਹਾਂ ਵਿਚਾਲੇ ਚੀਰਾ ਲਾ ਦੇਣਾ ਗਾ, ਆਰ ਪਾਰ ਦੀ ਨਹੀਂ ਲੰਘਾਉਣਾ ਗਾ, ਬਸ ਇਸ ਤਰ੍ਹਾਂ ਆਵੇ। ਬਿਲਕੁਲ ਇਹ ਕੱਚੀ ਟਿੰਡੋ ਹੈਗੀ ਹੈ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਹਾਂਜੀ, ਸਾਰੇ ਟਿੰਡੋ ਦੇ ਵਿੱਚ ਆਪਾਂ ਇਸ ਤਰ੍ਹਾਂ ਹੁਣ ਚੀਰੇ ਲਾਤੇ ਹੈਗੇ ਆ। ਟਿੰਡਾਂ ਨੂੰ ਛਿੱਲ ਕੇ ਨਾ ਉਸ ਤੋਂ ਬਾਅਦ ਮੈਂ ਧੋ ਲਿਆ ਸੀ ਪਾਣੀ ਦੇ ਨਾਲ, ਫੇਰ ਹੀ ਆਪਾਂ ਇਹ ਚੀਰਾ ਲਾਇਆ। ਹੁਣ ਆਪਾਂ ਬਣਾਵਾਂਗੇ ਸਬਜ਼ੀ। ਗੈਸ ਤੇ ਆਪਾਂ ਕੜਾਹੀ ਰੱਖ ਲਈਏ। ਕੜਾਹੀ ਦੇ ਵਿੱਚ ਅੱਧੀ ਕੁ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਵਧੀਆ ਬਣਦੀ ਹੈ। ਬਾਕੀ ਸਿਰੇ ਜਿਹੜਾ ਤੁਸੀਂ ਸਬਜ਼ੀ ਦੇ ਵਿੱਚ ਤੇਲ ਵਰਤਦੇ ਹੋ, ਤੁਸੀਂ ਉਹੀ ਵਰਤ ਸਕਦੇ ਹੋ। ਅੱਧੀ ਕੁ ਕੜਛੀ ਨੂੰ ਸਰ੍ਹੋਂ ਦਾ ਤੇਲ ਪਾਤਾ। ਤੇਲ ਚੰਗੀ ਤਰ੍ਹਾਂ ਆਪਾਂ ਗਰਮ ਕਰਾਂਗੇ ਜੀ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਿਆ। ਹੁਣ ਆਪਣੀਆਂ ਚੀਰੀਆਂ ਹੋਈਆਂ ਟਿੰਡੋ ਪਾ ਦਾਂਗੇ।
ਸਭ ਤੋਂ ਪਹਿਲਾਂ ਤਾਂ ਆਪਾਂ ਟਿੰਡੋ ਨੂੰ ਫਰਾਈ ਕਰਨਾ ਹੈਗਾ। ਫਰਾਈ ਕਰਕੇ ਜਦੋਂ ਆਪਾਂ ਟਿੰਡੋ ਦੀ ਸਬਜ਼ੀ ਬਣਾਉਂਦੇ ਆ ਨਾ, ਬਹੁਤ ਵਧੀਆ ਬਣਦੀ ਹੈਗੀ ਹੈ। ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਸਾਰੀਆਂ ਟਿੰਡੋ ਆਪਾਂ ਤੇਲ ਦੇ ਵਿੱਚ ਛੱਡਤੀਆਂ। ਹੁਣ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਇੱਥੇ ਨਮਕ। ਜਿਹੜਾ ਆਪਾਂ ਇਹ ਟਿੰਡੋ ਦੇ ਵਿੱਚ ਚੀਰਾ ਲਾਇਆ ਨਾ, ਜਿਹੜੇ ਵੀ ਆਪਾਂ ਮਸਾਲੇ ਇਹਨਾਂ ਦੇ ਵਿੱਚ ਪਾਵਾਂਗੇ, ਉਹ ਇਹਨਾਂ ਦੇ ਵਿੱਚ ਵਧੀਆ ਭਰੇ ਜਾਣਗੇ, ਟਿੰਡੋ ਫਿੱਕੀਆਂ ਹੀ ਨਹੀਂ ਬਣਦੀਆਂ। ਇਹ ਤਾਂ ਕਰਕੇ ਆਪਾਂ ਚੀਰਾ ਲਾਇਆ ਸੀਗਾ। ਥੋੜ੍ਹੀ ਜਿਹੀ ਹੁਣ ਪਾ ਦਾਂਗੇ ਆਪਾਂ ਹਲਦੀ ਤੇ ਇਹਨਾਂ ਨੂੰ ਆਪਾਂ ਹੁਣ ਹਲਕਾ ਜਿਹਾ ਫਰਾਈ ਕਰਨਾ ਗਾ, ਜ਼ਿਆਦਾ ਪਕਾਉਣਾ ਨਹੀਂ, ਬਸ ਅੱਧ ਕੱਚਾ ਜਿਹਾ ਇਹਨਾਂ ਨੂੰ ਟਿੰਡੋ ਨੂੰ ਪਕਾਉਣਾ ਗਾ। ਹਲਕਾ ਜਿਹਾ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ ਨਾ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਹਾਂਜੀ, ਟਿੰਡੇ ਆਪਾਂ ਫਰਾਈ ਕਰ ਲਿਆ, ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਹੁਣ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਗੈਸ ਕਰ ਦਾਂਗੇ ਬੰਦ ਤੇ ਟਿੰਡੇ ਆਪਾਂ ਕੱਢ ਲਾਂਗੇ ਹੁਣ ਇੱਕ ਪਲੇਟ ਦੇ ਵਿੱਚ। ਦੇਖੋ, ਬਹੁਤ ਵਧੀਆ ਲੱਗਦੇ ਹੈਗੇ ਇਸ ਤਰ੍ਹਾਂ ਟਿੰਡੇ ਫਰਾਈ ਕੀਤੇ ਵੀ, ਤੇ ਜਦੋਂ ਆਪਾਂ ਇਹਨਾਂ ਨੂੰ ਤੜਕਾ ਲਾ ਕੇ ਸਬਜ਼ੀ ਬਣਾਵਾਂਗੇ ਨਾ, ਇਦੋਂ ਵੀ ਜ਼ਿਆਦਾ ਟੇਸਟੀ ਬਣ ਜਾਣਗੇ। ਹਾਂਜੀ, ਇਸੇ ਤੇਲ ਦੇ ਵਿੱਚ ਹੀ ਹੁਣ ਆਪਾਂ ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਹਾਂਜੀ, ਅਦਰਕ ਤੇ ਲਸਣ ਤੇ 2 ਹਰੀਆਂ ਮਿਰਚਾਂ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ। ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਤੇ ਕਰਤਾ ਸੀ, ਫੁੱਲ ਤੇ ਸੀਗਾ ਗੈਸ। ਨਾਰਮਲੀ ਮਸਾਲੇ ਪਾ ਕੇ ਆਪਾਂ ਇਹ ਸਬਜ਼ੀ ਬਣਾਵਾਂਗੇ, ਫਿਰ ਵੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੂਗੀ। ਅਦਰਕ, ਲਸਣ ਤੇ ਹਰੀਆਂ ਮਿਰਚਾਂ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਚੌਪ ਕੀਤੇ ਹੋਏ ਪਿਆਜ਼, ਟਮਾਟਰ। ਇਹਨਾਂ ਨੂੰ ਤੁਸੀਂ ਅਲੱਗ-ਅਲੱਗ ਬਰੀਕ ਬਰੀਕ ਵੀ ਕੱਟ ਸਕਦੇ ਹੋ, ਜਿਵੇਂ ਪਿਆਜ਼ ਨੂੰ ਅਲੱਗ ਕੱਟ ਸਕਦੇ ਆ, ਟਮਾਟਰ ਨੂੰ ਤੁਸੀਂ ਅਲੱਗ ਕੱਟ ਸਕਦੇ ਆ, ਪਰ ਮੈਂ ਇਹ ਇਕੱਠੇ ਹੀ ਚੌਪ ਕਰ ਲਏ ਸੀਗੇ। ਹੁਣ ਤੁਸੀਂ ਦੇਖ ਲਓ, ਤੜਕਾ ਬਹੁਤ ਵਧੀਆ ਲੱਗਦਾ ਇਸ ਤਰੀਕੇ ਨਾਲ ਇਕੱਠਿਆਂ ਨੂੰ ਜਦੋਂ ਆਪਾਂ ਚੌਪ ਕਰ ਲੈਂਦੇ ਹਾਂ ਨਾ, ਬਹੁਤ ਵਧੀਆ ਤੜਕਾ ਲੱਗਦਾ, ਬਹੁਤ ਵਧੀਆ ਸਮੈਲ ਆਉਂਦੀ ਤੜਕੇ ਦੀ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, 2 ਮਿੰਟ ਵਾਸਤੇ ਆਪਾਂ ਹੁਣ ਪਿਆਜ਼ ਟਮਾਟਰ ਨੂੰ ਭੁੰਨ ਲਿਆ ਗਾ। ਹੁਣ ਸਵਾਦ ਅਨੁਸਾਰ ਪਾ ਦਾਂਗੇ ਨਮਕ। ਨਮਕ ਆਪਾਂ ਪਹਿਲਾਂ ਟਿੰਡੋ ਦੇ ਵਿੱਚ ਵੀ ਥੋੜ੍ਹਾ ਜਿਹਾ ਪਾਇਆ, ਉਸੇ ਹਿਸਾਬ ਨਾਲ ਆਪਾਂ ਨਮਕ ਪਾਵਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਮੈਂ ਹਰੀਆਂ ਮਿਰਚਾਂ ਵੀ 2 ਐਡ ਕੀਤੀਆਂ ਗਾ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਤੜਕੇ ਦੇ ਵਿੱਚ।
ਹੁਣ ਨਾਲ ਹੀ ਆਪਾਂ ਪਾ ਦਾਂਗੇ 2-3 ਚਮਚ ਫਰੈਸ਼ ਦਹੀਂ। 3 ਚਮਚ ਆਪਾਂ ਦਹੀਂ ਦੇ ਐਡ ਕੀਤੇ ਆ। ਹੁਣ 3-4 ਮਿੰਟ ਵਾਸਤੇ ਆਪਾਂ ਭੁੰਨ ਲਾਂਗੇ। ਹਾਂਜੀ, ਤੜਕੇ ਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲਿਆ ਗਾ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਬਸ ਜ਼ਿਆਦਾ ਪਾਣੀ ਨਹੀਂ ਪਾਉਂਦੇਗੇ, ਥੋੜ੍ਹਾ ਹੀ ਪਾਵਾਂਗੇ, ਯਾਨੀ ਕਿ ਆਪਾਂ ਅੱਧੇ ਤੋਂ ਅੱਧਾ ਕੱਪ ਪਾਇਆ ਕਿਉਂਕਿ ਇਹ ਕੱਪ ਥੋੜ੍ਹਾ ਜਿਹਾ ਵੱਡਾ ਹੈਗਾ। ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ, ਥੋੜ੍ਹੀ ਜਿਹੀ ਪਾ ਦਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਨਾਲ ਵੀ ਵਧੀਆ ਟੇਸਟ ਆਉਂਦਾ ਸਬਜ਼ੀ ਦਾ, ਦੇਖਣ 'ਚ ਵੀ ਵਧੀਆ ਲੱਗਦੀ ਹੈ। ਹੁਣ ਹਲਕਾ ਜਦੋਂ ਉਬਾਲ ਆ ਗਿਆ ਉਦੋਂ ਆਪਾਂ ਟਿੰਡੋ ਪਾ ਦਾਂਗੇ। ਹਲਕਾ ਜਿਹਾ ਉਬਾਲ ਆ ਗਿਆ, ਹੁਣ ਆਪਣੀਆਂ ਫਰਾਈ ਕੀਤੀਆਂ ਹੋਈਆਂ ਟਿੰਡੋ ਐਡ ਕਰ ਦਾਂਗੇ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਜਿਹੜਾ ਆਪਾਂ ਇਹ ਚੀਰਾ ਲਾਇਆ ਨਾ, ਇਹ ਸਾਰਾ ਮਸਾਲਾ ਵਧੀਆ ਇਹਨਾਂ ਦੇ ਵਿੱਚ ਪੈ ਜਾਊਗਾ। ਹੁਣ ਆਪਾਂ ਥੋੜ੍ਹੇ ਟਾਈਮ ਵਾਸਤੇ ਢੱਕ ਦਿੰਦੇ ਹਾਂ ਤੇ ਗੈਸ ਨੂੰ ਥੋੜ੍ਹਾ ਜਿਹਾ ਕਰ ਦਾਂਗੇ ਆਪਾਂ ਮੀਡੀਅਮ ਤੇ। ਹਾਂਜੀ, 5 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਗਾ। ਵਿੱਚ ਦੀ ਇੱਕ ਵਾਰੀ ਆਪਾਂ ਜ਼ਰੂਰ ਚੈੱਕ ਕਰ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਹੋ ਗਈ ਆ ਤਿਆਰ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਨਾ, ਬਹੁਤ ਵਧੀਆ ਸਬਜ਼ੀ ਬਣੀ ਹੈਗੀ ਆ। ਇੰਨੀ ਕੁ ਗ੍ਰੇਵੀ ਆਪਾਂ ਨੂੰ ਚਾਹੀਦੀ ਸੀ, ਬਸ ਜ਼ਿਆਦਾ ਆਪਾਂ ਸੁਕਾਉਣਾ ਨਹੀਂ। ਹੁਣ ਗੈਸ ਕਰ ਦਾਂਗੇ ਬੰਦ ਤੇ ਟਿੰਡੇ ਵੀ ਆਪਣੇ ਬਿਲਕੁਲ ਇਹ ਨਰਮ ਹੋ ਗਏ ਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਬਜ਼ੀ ਨੂੰ ਕਰਾਂਗੇ ਸਰਵ। ਦੇਖੋ, ਹਾਂਜੀ, ਸਬਜ਼ੀ ਬਣਾਉਣੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸੀ ਹੈਗੀ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ, ਸਬਜ਼ੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਹਾਂਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। Thank you.